ਜਿੰਨੇ ਵੀ ਵੀਰ ਭੈਣਾਂ ਵੇਖ ਰਹੀਆਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ farmtrac ਨੇ ਜੋ 47 ਹਾਰਸ ਪਾਵਰ ਦੇ ਵਿੱਚ 4x4 ਟਰੈਕਟਰ ਲਾਂਚ ਕੀਤਾ, ਇਹ ਕੰਪਨੀ ਤੁਹਾਨੂੰ ਪਤਾ ਹੀ ਆ ਕਿ ਕੁਬੋਟਾ ਨੇ ਖਰੀਦ ਲਈ ਆ। ਤੇ ਹੁਣ ਆਹ ਜਿਹੜਾ 47 ਹਾਰਸ ਪਾਵਰ ਦਾ ਟਰੈਕਟਰ ਆ ਨਾ, ਇਹ ਕੁਬੋਟਾ ਨੇ ਨਵੇਂ ਪਲੇਟਫਾਰਮ ਤੇ ਤਿਆਰ ਕੀਤਾ। ਇਹਦੇ ਵਿੱਚ ਜਿਹੜਾ ਪਹਿਲਾ farmtrac ਸੀ, ਉਹਦੀ ਇੱਕ ਵੀ ਚੀਜ਼ ਨਹੀਂ ਆ। ਮੈਨੂੰ ਲੱਗਦਾ ਇਹ ਨਾ farmtrac ਕਹਿ ਲਓ ਜਾਂ ਕੁਬੋਟਾ ਕਹਿ ਲਓ, ਉਹਨਾਂ ਦਾ ਟਰੈਕਟਰ ਹੈ ਨਾ, ਸੇਲ ਦੇ ਸਾਰੇ ਰਿਕਾਰਡ ਤੋੜੂਗਾ ਕਿ ਕੋਈ ਇਹੋ ਜਿਹੀ ਚੀਜ਼ ਕੁਬੋਟਾ ਵਾਲਿਆਂ ਨੇ ਛੱਡੀ ਨਹੀਂ ਜਿਹਦੇ ਇਹਦੇ ਵਿੱਚ ਇੰਪਲੀਮੈਂਟ ਨਾ ਕੀਤਾ ਹੋਵੇ। ਸਭ ਤੋਂ ਪਹਿਲਾਂ ਦੇਖੋ, ਇੰਜਣ ਬਹੁਤ ਛੋਟਾ ਜਿਹਾ ਔਰ ਸਾਇਲੈਂਸ ਇੰਜਣ ਆ, ਕੋਈ ਵਾਈਬ੍ਰੇਸ਼ਨ ਨਹੀਂ ਕਰਦਾ। ਆ ਦੇਖੋ, ਨਿੱਕਾ ਜਿਹਾ ਫਿਲਟਰ ਲਾਤਾ ਤੇ ਆਹ ਸਾਰੇ ਜਿਹੜਾ ਵੱਡਾ ਜਿਹਾ ਫਿਲਟਰ ਦੀਂਹਦਾ ਆ, ਇਹ ਵਿੱਚੇ ਹੀ ਲਿਫਟ ਦਾ ਆ, ਵਿੱਚੇ ਹੀ ਗੇਅਰ ਦਾ, ਵਿੱਚੇ ਹੀ ਆਹ ਸਟੀਅਰਿੰਗ ਦੇ ਆਇਲ ਦਾ ਆ, ਪਾਵਰ ਸਟੀਅਰਿੰਗ ਦਾ। ਤੇ ਆ ਜੋ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਕਰਾਰੋ ਦਾ ਨਹੀਂ, ਇਹ ਬਿਲਕੁਲ ਕੁਬੋਟਾ ਨੇ ਆਪਣਾ ਕੀਤਾ, ਬਿਲਕੁਲ ਸੀਲ ਪ੍ਰੂਫ। ਨਿਗਾਹ ਮਾਰੋ, ਦੇਖੋ, ਸਾਰਾ ਸੀਲ ਪ੍ਰੂਫ ਆ, ਕੋਈ ਕਿਤੇ ਐਕਸਲ ਨਹੀਂ ਦੀਂਹਦਾ। ਠੀਕ ਹੈ ਜੀ, ਇਹ ਸੋਧ ਕੀਤੀ। ਫਿਰ ਮੈਂ ਸੋਧ ਤੁਹਾਨੂੰ, ਜਿਹੜੀਆਂ ਸੋਧਾਂ ਅਸਲ ਦੇ ਵਿੱਚ ਹੋਈਆਂ, ਉਹ ਤੁਹਾਨੂੰ ਦੱਸਣ ਲੱਗਾ। ਲਿਫਟ ਦੀ ਨਾ ਸੈਂਸਿੰਗ ਦੇ ਚਾਰ ਪੁਆਇੰਟ ਦੇ ਦਿੱਤੇ ਔਰ ਸੈਂਸਿੰਗ ਬਿਲਕੁਲ ਸਾਈਡ ਤੇ ਕਰ ਦਿੱਤੀ। ਦੇਖ ਲਓ, farmtrac ਦਾ ਇਹ ਹਿੱਸਾ ਨਹੀਂ ਸੀਗਾ, ਇਦਾਂ ਦੀ ਲਿਫਟ ਨਹੀਂ ਸੀਗੀ। ਫਿਰ ਸਭ ਤੋਂ ਵੱਡੀ ਗੱਲ, farmtrac ਦੇ ਆਹ ਬਹੁਤ ਪ੍ਰੋਬਲਮ ਆਉਂਦੀ ਸੀਗੀ। ਇਹ ਜਦੋਂ ਕਿ ਕੀਲੀ ਟੁੱਟ ਜਾਂਦੀ ਸੀ, ਸਾਰਾ ਟਰੈਕਟਰ ਹੀ ਖੋਲ੍ਹਣਾ ਪੈਂਦਾ ਸੀਗਾ। ਹੁਣ ਇਹਨਾਂ ਨੇ ਕੀ ਕੀਤਾ, ਇਹ ਇੱਥੋਂ ਦੇਖਿਓ, ਇਹ ਆਹ ਦੇਖੋ, ਆਹ ਸਾਰੀ ਰਾਡ ਆ ਨਾ ਜਿਹੜੀ, ਇਹ ਇੱਕੋ ਹੀ ਕਰ ਦਿੱਤੀ ਆ ਔਰ ਬਾਹਰੋਂ ਬਾਹਰ ਹੀ ਪੈ ਜਾਂਦੀ ਆ। ਔਰ ਸਭ ਤੋਂ ਵੱਡੀ ਗੱਲ ਆਹ ਦੇਖਿਓ, ਲਿੰਚ ਪਿੰਨ ਦੇ ਬਾਹਰ ਵੀ ਇੱਕ ਬੁਸ਼ ਬਣਾ ਕੇ ਲਾਤਾ। ਜਿਹੜਾ ਆਹ ਪਿੰਨ ਆ ਲਿੰਚ, ਇਹਨੂੰ ਵੀ ਇਹ ਕਦੀ ਕੱਟੂ ਵੱਢੂਗਾ ਨਹੀਂ। ਠੀਕ ਹੈ ਜੀ। ਔਰ ਜਿਹੜੀ ਸਭ ਤੋਂ ਵੱਡੀ ਗੱਲ ਦੱਸਣ ਲੱਗਾ, ਤੁਸੀਂ ਜਿੰਨੇ ਟਰੈਕਟਰ ਦੇਖੇ ਹੋਣੇ ਆ, ਉਹਨਾਂ ਦਾ ਜਿਹੜਾ ਦੋਨੋਂ ਚੱਕੇ ਸਲਿੱਪ ਕਰਨ, ਇਹਨੂੰ ਡਿਫਰੈਂਸ਼ੀਅਲ ਲੌਕ ਕਹਿ ਦਈਦਾ। ਆਹ ਦੇਖ ਲਓ, ਇਹਦਾ ਉੱਪਰ ਆ ਗਿਆ। ਆਹ ਦੇਖੋ ਉੱਪਰ, ਨਹੀਂ ਤਾਂ ਇਹ ਥੱਲੇ ਹੁੰਦਾ। ਤੇ ਬ੍ਰੇਕਾਂ ਇਹਦੀਆਂ ਪੂਰੀਆਂ ਤੇਲ ਦੇ ਵਿੱਚ ਕਰ ਦਿੱਤੀਆਂ। ਠੀਕ ਹੈ ਜੀ। ਔਰ ਮੈਂ ਤੈਨੂੰ ਉੱਪਰੋਂ ਜਾ ਕੇ ਦਿਖਾਲਦਾ ਥੋੜ੍ਹਾ। ਇਹ ਦੇਖਿਓ, ਇਹ ਆ ਮੈਂ ਗੇਅਰਾਂ ਦੇ ਕੋਲ ਆ ਗਿਆ, ਨਿਗਾਹ ਮਾਰਿਓ ਕਿ ਗੇਅਰ ਆ ਦੇਖੋ, ਇੱਕ, ਦੋ, ਗੇਅਰ ਵੀ ਇਹਦੇ ਉਲਟ ਕਰ ਦਿੱਤੇ ਆ। ਆ ਉੱਪਰ ਨੂੰ ਬੈਕ, ਥੱਲੇ ਨੂੰ ਪਹਿਲਾ, ਇਹਦੇ ਬਿਲਕੁਲ ਨਾਲ ਦੂਜਾ, ਆ ਤੀਜਾ, ਆ ਚੌਥਾ। ਕਿਸੇ ਦੇ ਇੰਨੇ ਗੇਅਰ ਪੈਂਦੇ ਆ? ਦੇਖੋ, ਮਲਾਈ ਵਰਗੇ ਗੇਅਰ ਕਰ ਦਿੱਤੇ। ਦੇਖੋ, ਆ ਦੇਖੋ, ਉਂਗਲ ਨਾਲ ਪੈਣ ਡਿਆ। ਆ ਦੇਖੋ, ਆ ਦੇਖੋ, ਆ ਦੇਖੋ, ਬਹੁਤ ਜ਼ਿਆਦਾ ਸੁਧਾਰ ਕਰ ਦਿੱਤਾ ਲਿਫਟ ਦੇ ਵਿੱਚ। ਲਿਫਟ ਆਟੋਮੈਟਿਕ ਕਰ ਦਿੱਤੀ ਇਹਦੀ। ਆ ਦੇਖੋ, ਸਵਿੱਚ ਆ ਗਿਆ। ਔਰ ਇੱਧਰਲੀ ਸਾਈਡ ਇਹ ਦੇਖੋ, ਹਾਈ, ਲੋ, ਮੀਡੀਅਮ, ਇਹ ਵੀ ਗੇਅਰ ਇਦਾਂ ਹੀ ਪੈਂਦੇ ਆ। ਆਹ ਦੇਖੋ, ਠੀਕ ਹੈ ਜੀ, ਠੀਕ ਹੈ ਜੀ। ਆਹ ਉਰੇ ਨੂੰ ਲਿਆ ਕੇ ਆਹ ਅੱਗੇ ਨੂੰ, ਆਹ ਥੱਲੇ ਨੂੰ, ਆਹ ਪਹਿਲਾ, ਆਹ ਇਹ ਵੀ ਇਦਾਂ ਹੀ ਗੇਅਰ ਪੈਂਦੇ ਆ। ਇਹ ਕਲੱਚ, ਇਹ ਲੈਣ ਦੀ PTO। ਔਰ ਸਭ ਤੋਂ ਵੱਡੀ ਗੱਲ, ਇਹਦੇ ਜਿੰਨੇ ਗੇਅਰ ਆ, ਗਰਾਰੀਆਂ ਆ, ਚਾਹੇ ਟਰੈਕਟਰ ਖੜ੍ਹਾ ਚਾਹੇ ਚੱਲਦਾ, ਉੱਤੇ ਹਰ ਵਕਤ ਤੇਲ ਦੀ ਸਪਰੇਅ ਹੋ ਰਹੀ ਆ। ਇਹਦੀਆਂ ਗਰਾਰੀਆਂ ਕਿਤੇ ਨਹੀਂ ਹੁਣ ਜਾਣਗੀਆਂ। ਠੀਕ ਹੈ ਜੀ। ਔਰ ਕਲੱਚ ਇੰਨਾ ਇੰਨਾ ਨਰਮ ਆ, ਆਹ ਤੁਹਾਨੂੰ ਮੈਂ ਹੱਥ ਨਾਲ ਨੱਪ ਕੇ ਦਿਖਾਲਦਾ। ਇਦਾਂ ਹੀ ਬ੍ਰੇਕਾਂ ਆ, ਤੁਹਾਨੂੰ ਮੈਂ ਦਿਖਾਲਦਾ ਹੈ ਕਲੱਚ ਹੱਥ ਨਾਲ ਨੱਪ ਕੇ। ਇਹ ਦੇਖਿਓ, ਲਓ, ਲਓ, ਬਹੁਤ ਜ਼ਿਆਦਾ, ਇੰਨੇ ਜ਼ਿਆਦਾ ਸੁਧਾਰ ਕਰ ਦਿੱਤੇ ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਾ, ਦੇਖ ਲਓ, ਇਹਦਾ ਗੇਅਰ ਹਿੱਸਾ ਵੀ ਬਿਲਕੁਲ farmtrac ਵਾਲਾ ਨਹੀਂ ਹੈਗਾ। ਉਹ ਪਿੱਛੇ ਨੂੰ ਨਿਗਾਹ ਮਾਰ ਲਓ, ਕਲੱਚ ਹਾਊਸਿੰਗ ਦੇਖ ਲਓ, ਇਹ ਵੀ ਬਿਲਕੁਲ farmtrac ਦਾ ਨਹੀਂ ਹੈਗਾ। ਇੰਜਣ ਵੀ ਬਿਲਕੁਲ ਨਹੀਂ। ਇੱਕ ਨਿੱਕਾ ਜਿਹਾ ਸੈਲਫ ਆ, ਬੈਟਰੀ ਬਿਲਕੁਲ ਛੋਟੀ ਜਿਹੜੀ ਕਾਰਾਂ 'ਚ ਹੁੰਦੀ ਆ, ਉਹ ਵੀ ਇਹਨੂੰ ਟਿੜੀ ਨਹੀਂ ਕਰਨ ਦਿੰਦੀ। ਠੀਕ ਹੈ ਜੀ, ਇੱਧਰ ਆ ਜਾਓ, ਦੇਖੋ ਸਾਰਾ ਇੰਜਣ। ਉਹ ਮੈਂ ਤੁਹਾਨੂੰ ਉੱਪਰੋਂ ਵੀ ਖੋਲ੍ਹ ਕੇ ਦਿਖਾਲਦਾ। ਇਹ ਇੱਕ ਮਿੰਟ, ਥੋੜ੍ਹਾ ਨਵਾਂ ਕਰਕੇ ਆ। ਨਹੀਂ, ਲੌਕ ਖੁੱਲ੍ਹਾ ਨਹੀਂ, ਹੁਣ ਖੁੱਲ੍ਹਾ। ਆ ਦੇਖਿਓ, ਇੰਜਣ ਮਾਰੋ ਨਿਗਾਹ। ਬਿਲਕੁਲ ਕੁਬੋਟਾ ਨੇ ਨਵਾਂ ਤਿਆਰ ਕੀਤਾ ਇਹ ਇੰਜਣ। ਫਿਲਟਰ ਬਿਲਕੁਲ ਅੱਗੇ ਲੈ ਆਂਦਾ। ਠੀਕ ਹੈ ਜੀ। ਆ ਬੈਟਰੀ ਇੱਕ ਗੇੜ ਇਹ ਇੱਥੋਂ ਲੈ ਕੇ ਇੱਥੇ ਤਾਈਂ ਆ ਸਿਰਫ ਬੈਟਰੀ। ਆ ਦੇਖੋ ਟਰਮੀਨਲ ਇੱਕ ਗੇੜ ਦੀ।
ਇਹ ਵੀ ਬਹੁਤ ਆ, ਹੱਥ ਨਹੀਂ ਰੱਖਣ ਦਿੰਦੀ ਬੈਟਰੀ। ਔਰ ਇਧਰੋਂ ਵੀ ਥੱਲੇਓਂ ਹਿੱਸਾ ਦੇਖ ਲਓ, ਆਹ 4x4 ਦੀ ਚਲ ਗਈ ਸ਼ਾਫਟ। ਉਹ ਸਭ ਤੋਂ ਵੱਡੀ ਗੱਲ ਤੁਸੀਂ ਨੋਟ ਕਰਿਓ, ਇੱਕ ਇੱਕ ਨਟ ਤਿੰਨ ਤਿੰਨ ਬੰਦਿਆਂ ਦੁਆਰਾ ਚੈੱਕ ਕੀਤੇ ਗਏ ਆ। ਆਹ ਦੇਖੋ, ਇੱਕ ਪੀਲੀ ਲੀਕ ਦੀਂਹਦੀ ਹੋਣੀ ਆ, ਇੱਕ ਹਰੀ, ਇੱਕ ਆ ਲਾਲ। ਆਹ ਦੇਖੋ, ਪੀਲੀ, ਹਰੀ, ਲਾਲ, ਪੀਲੀ, ਹਰੀ, ਲਾਲ। ਇਹ ਤਿੰਨ ਤਿੰਨ ਬੰਦਿਆਂ ਨੇ ਇੱਕ ਇੱਕ ਨਟ ਇਹਦਾ, ਮੰਨ ਲਓ ਦੇਖ ਲਓ, ਤਿੰਨ ਤਿੰਨ ਬੰਦਿਆਂ ਦੀ ਡਿਊਟੀ ਆ। ਔਰ ਦੇਖੋ, ਜੇ ਰਬੜ ਵੀ ਲਾਈ ਆ ਵੀ ਤਿੰਨ ਬੰਦਿਆਂ ਦੁਆਰਾ ਚੈੱਕ ਕੀਤੀ, ਇਹ ਦੋ ਬੰਦਿਆਂ ਦੁਆਰਾ ਚੈੱਕ ਕੀਤੀ ਗਈ ਆ। ਸ਼ੀਸ਼ਾ ਲਾਇਆ ਵੀ ਦੋ ਬੰਦਿਆਂ ਦੁਆਰਾ ਨਟ ਚੈੱਕ ਕੀਤੇ ਗਏ ਆ। ਇੱਕ ਇੱਕ ਨਟ ਔਰ ਪਲੇਟਫਾਰਮ ਇੰਨਾ ਖੁੱਲ੍ਹਾ ਕਰ ਦਿੱਤਾ ਵੀ ਗੱਲ ਜਾਣ ਦਿਓ। ਤੇ ਆਵਾਜ਼ ਪਿਆਰੀ ਹੈ ਇਸ ਟਰੈਕਟਰ ਦੀ, ਕਿਆ ਬਾਤ ਆ। ਮੈਂ ਤੁਹਾਨੂੰ ਦਿਖਾਲਦਾ। ਲਓ। ਬਹੁਤ ਪਿਆਰੀ ਆਵਾਜ਼ ਆ। ਦੇਖੋ, ਕੋਈ ਵਾਈਬ੍ਰੇਸ਼ਨ ਹੈ, ਹਿਲਦਾ ਕੁਛ? ਦੇਖੋ, ਕੋਈ ਚੀਜ਼ ਵਾਈਬ੍ਰੇਟ ਕਰਦੀ ਮੈਨੂੰ ਦੱਸੋ। ਇਹ ਦੱਸੋ, ਕਿਤੇ ਕੋਈ ਵਾਈਬ੍ਰੇਸ਼ਨ ਕੋਈ ਹੈ? ਕਿਤੇ ਨਹੀਂ ਹੈ। ਮੈਨੂੰ ਲੱਗਦਾ ਇਹ ਪਿਛਲੇ ਦੇ ਟਾਇਰ ਇਹਦੇ 14 9 28 ਦੇ ਆ ਤੇ ਮੂਹਰਲੇ ਦੇਖ ਲਓ ਕਿੱਥੇ ਆ, 8 3 20। ਤੇ ਟਰੈਕਟਰ 20 ਡਿਸਕਾਂ ਖਿੱਚਣ ਡਿਆ ਆ। ਮੈਂ ਇਸ ਗੱਲ ਤੋਂ ਹੈਰਾਨ ਆ। ਔਰ ਜਿਹੜੀ ਮਹਿੰਦਰਾ ਵਾਲਿਆਂ ਦੀ ਆਲੂ ਬੀਜਣ ਵਾਲੀ ਜਾਂ ਗ੍ਰੈਮੇ ਦੀ ਜਿਹੜੀ ਹੈਗੀ ਆਲੂ ਬੀਜਣ ਵਾਲੀ ਮਸ਼ੀਨ, ਉਹ ਆਮ ਟਰੈਕਟਰਾਂ ਤੋਂ ਖਿੱਚ ਨਹੀਂ ਹੁੰਦੀ, ਚੱਕ ਨਹੀਂ ਹੁੰਦੀ, ਇਹ ਬੰਗ ਵਾਂਗੂ ਲਈ ਫਿਰਦਾ। ਮੈਂ ਬਹੁਤ ਹੈਰਾਨ ਆ, ਕੁਬੋਟਾ ਵਾਲਿਆਂ ਨੇ ਇਹ ਆਪਣੇ ਪਲੇਟਫਾਰਮ ਤੇ ਤਿਆਰ ਕੀਤਾ। ਬਾਕੀ ਜਿਹੜੇ 60 ਦੇ farmtrac ਆ ਜਾਂ 60 55, ਉਹ ਪਹਿਲੇ ਵਾਲੇ ਪਲੇਟਫਾਰਮ, ਪਹਿਲੇ ਵਾਲੇ ਸਮਾਨ ਦੇ ਨਾਲ ਹੀ ਆ ਰਹੇ, ਪਰ ਆਹ ਉਹਨਾਂ ਨੇ, ਕੁਬੋਟਾ ਵਾਲਿਆਂ ਨੇ ਟਰੈਕਟਰ ਜਿਹੜਾ ਆ ਨਾ, ਇਹ ਨਵੇਂ ਪਲੇਟਫਾਰਮ ਤੇ ਹਰ ਨਵਾਂ ਸਮਾਨ। ਪਹਿਲਾਂ farmtrac ਦਾ ਸਮਾਨ ਕਹਿ ਲਓ, ਇੱਕ ਆਹ ਬਾਡੀ ਵਰਤੀ ਆ, ਇੱਕ ਆਹ ਮੂਹਰਲਾ ਚੁੱਲ੍ਹਾ ਵਰਤਿਆ, ਹੋਰ ਕੁਛ ਨਹੀਂ, ਕੋਈ ਕਰਾਰੋ ਨਹੀਂ, ਸਾਰਾ ਕੁਬੋਟਾ ਦਾ ਆ। ਉਹ ਕਿਆ ਬਾਤ ਆ, ਮਲਾਈ ਵਾਂਗੂ ਚੱਲਦਾ ਖੇਤਾਂ 'ਚ ਵੀ, ਕਿਆ ਬਾਤ ਇਹਦੀ ਪਰਫਾਰਮੈਂਸ। ਮੈਨੂੰ ਲੱਗਦਾ ਹੈ ਨਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕਈ ਕੰਪਨੀਆਂ ਨੂੰ ਟੱਕਰ ਦਊ। ਉੱਦਾਂ ਤਾਂ ਹਰ ਕੰਪਨੀ ਵਧੀਆ, ਹਰ ਕੰਪਨੀ ਆਪਣਾ ਪ੍ਰੋਗਰੈਸ ਕਰਦੀ ਆ, ਪਰ ਜੋ ਕੁਬੋਟਾ ਦੇ ਆਉਣ ਤੋਂ ਬਾਅਦ 'ਚ farmtrac ਨੇ ਪ੍ਰੋਗਰੈਸ ਕੀਤੀ ਆ ਨਾ, ਉਹ ਕਾਬਲੇ ਤਾਰੀਫ ਆ, ਕਾਬਲੇ ਤਾਰੀਫ ਆ। ਕੋਈ ਮੈਨੂੰ ਇਹਦੇ ਵਿੱਚ ਫਾਲਟ ਨਹੀਂ ਲੱਭਾ। ਮੈਂ 2 ਦਿਨ ਹੋ ਗਏ ਇਹਦੇ ਵਿੱਚ ਫਾਲਟ ਲੱਭੀ ਲੈ ਜਾਂਦਾ ਆ। ਉਹ ਕੀਮਤ ਔਰ ਕੀਮਤ ਬੜੀ ਰੀਜ਼ਨੇਬਲ ਆ। ਸਾਰੇ ਟਰੈਕਟਰ ਜਿੰਨੇ ਵੀ ਆ, ਜੌਂਡੀਅਰ ਹੋਰ ਆ, ਇਹਨਾਂ ਦੀਆਂ ਕੀਮਤਾਂ ਤੁਸੀਂ ਜਾਣਦੇ ਹੋ ਕਿੱਥੇ ਆ, ਤੇ ਇੱਕ ਵਾਰੀ farmtrac ਦੇ ਚੈੱਕ ਕਰ ਲਿਓ, ਕਿਉਂਕਿ ਮੂੰਹੋਂ ਕਿਹਾ ਬਹੁਤ ਜ਼ਿਆਦਾ ਫਰਕ ਆ। ਤੁਹਾਡਾ 2.5-3 ਲੱਖ ਰੁਪਈਆ ਬਚ ਜਾਊਗਾ ਤੇ ਟੱਕਰ ਪੂਰੀ ਦਊਗਾ ਐਨ 100%। ਬਾਕੀ ਤੁਹਾਨੂੰ ਵਧੀਆ ਲੱਗਾ ਤਾਂ ਮੈਨੂੰ ਕਮੈਂਟ ਕਰਿਓ। ਮੈਂ ਤੁਹਾਨੂੰ ਡਿਟੇਲ 'ਚ ਕੋਈ ਚੀਜ਼ ਪੁੱਛਣੀ ਹੋਵੇ, ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਕਰ ਦੂੰਗਾ। ਡੀਜ਼ਲ ਦੀ ਖਪਤ ਬਾਰੇ ਹੱਲੇ ਮੈਨੂੰ ਨਹੀਂ ਇੰਨਾ ਪਤਾ, ਕਿਉਂਕਿ ਆਪਾਂ ਚਲਾਇਆ ਹੀ ਹੱਲੇ ਥੋੜ੍ਹਾ, ਇਹਨੂੰ ਲੋਡ ਤੇ ਪਾਉਣਾ ਆ ਥੋੜ੍ਹਾ ਹੀ ਲੋਡ ਤੇ, ਐਵੇਂ ਬਾਹੀ ਜਗ੍ਹਾ ਥੋੜ੍ਹੀ ਸੀਗੀ ਆਪਣੇ ਕੋਲ ਖਾਲੀ। ਤੇ ਤੁਹਾਨੂੰ ਜਲਦੀ ਇਹਦੀ ਵਾਹ ਕੇ ਵੀ ਰਿਪੋਰਟ ਦਵਾਂਗੇ। ਸੋ ਇੰਨੀ ਕੁ ਜਾਣਕਾਰੀ ਪ੍ਰਵਾਨ ਕਰਿਓ। ਵਾਹਿਗੁਰੂ ਤੁਹਾਨੂੰ ਸਭ ਨੂੰ ਸਦਾ ਚੜ੍ਹਦੀ ਕਲਾ, ਤੰਦਰੁਸਤੀਆਂ ਬਖਸ਼ੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।